ਪ੍ਰਧਾਨ, ਜਿਨ੍ਹਾਂ ਨੂੰ ਪਾਰਟੀ ਨੇ ਪਿਛਲੇ 2 ਸਾਲ ਪਹਿਲਾਂ ਖੰਨਾ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਸੀਗਾ। ਕੱਲ੍ਹ ਕੋਈ ਕਿਸੇ ਕੋਈ ਗਲਤਫਹਿਮੀ ਹੋ ਗਈ ਜਾਂ ਕੁਝ ਹੋਇਆ, ਉਹ ਕੋਈ ਚਿੱਠੀ ਜਿਹੀ ਇਲਾਕੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਆਈ ਸੀ। ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ, ਹਾਈ ਕਮਾਂਡ ਨਾਲ, ਪਾਰਟੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨਾਲ, ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸਲੂ ਜੀ ਨਾਲ, ਸਾਡੇ ਜ਼ੋਨ ਇੰਚਾਰਜ ਸ਼੍ਰੀ ਅਨਿਲ ਸਰੀਨ ਜੀ ਨਾਲ ਪੂਰੀ ਗੱਲ ਕਰਕੇ, ਸਲਾਹ ਕਰਕੇ, ਉਹ ਗਲਤਫਹਿਮੀ ਹੋਈ, ਸਾਡੇ ਭੈਣ ਭਰਾ ਨੇ ਸਾਰੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਐਸੀ ਕੋਈ ਗੱਲ ਨਹੀਂ ਹੈ। ਪਰ ਕਿਸਾਨ ਮੋਰਚੇ ਦੇ ਪ੍ਰਧਾਨ ਖੰਨਾ ਜ਼ਿਲ੍ਹੇ ਦੇ ਸਰਦਾਰ ਮਨਪ੍ਰੀਤ ਸਿੰਘ ਹੋਰੀਂ ਹੈ, ਸਰਦਾਰ ਮਨਪ੍ਰੀਤ ਸਿੰਘ ਝੱਜ ਸਾਹਿਬ ਰੌਲ ਵਾਲੇ, ਔਰ ਪਾਰਟੀ ਵੱਲੋਂ ਇਹੀ ਪ੍ਰਧਾਨ ਨੇ। ਹਾਲੇ ਢਾਂਚਾ ਜਿਹੜਾ ਨਵਾਂ ਅੱਗੇ ਬਣਨਾ ਹੈ, ਪ੍ਰਧਾਨ ਸਾਹਿਬ ਹਾਲੇ ਕਾਰਜਕਾਰਨੀ ਪ੍ਰਧਾਨ ਨੇ, ਉਹਨਾਂ ਨੇ ਹਾਲੇ ਕਨਫਰਮ ਹੋਣਾ ਹੈ। ਉਸ ਤੋਂ ਬਾਅਦ ਜ਼ਿਲ੍ਹਿਆਂ ਦੀ ਜਿਹੜੀ ਹਾਲੇ ਕੋਈ ਜ਼ਿਲ੍ਹੇ ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੋ ਰਹੀ, ਪੁਰਾਣਾ ਹੀ ਢਾਂਚਾ ਹਾਲੇ ਚੱਲ ਰਿਹਾ ਹੈ। ਨਾ ਕੋਈ ਐਸਸੀ ਮੋਰਚਾ ਦਾ ਅਹੁਦੇਦਾਰ ਹਾਲੇ ਨਿਯੁਕਤ ਕੀਤਾ ਗਿਆ। ਔਰ ਜੇ ਕਿਸੇ ਨੂੰ ਕੋਈ ਚਿੱਠੀ ਕੋਈ ਗਲਤਫਹਿਮੀ ਨਾਲ ਕੋਈ ਗੁੰਮਰਾਹ ਕਰਕੇ ਕੋਈ ਲੈ ਕੇ ਆਇਆ ਹੈ, ਤੇ ਉਹ ਮੈਂ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ, ਹਾਈ ਕਮਾਂਡ ਨਾਲ ਗੱਲ ਹੋ ਗਈ ਹੈ, ਐਸਸੀ ਮੋਰਚਾ ਦੇ ਪ੍ਰਧਾਨ ਸ੍ਰੀ ਲੱਦੜ ਜੀ ਨਾਲ ਵੀ ਗੱਲ ਹੋਈ ਹੈ, ਸਰਦਾਰ ਦਰਸ਼ਨ ਸਿੰਘ ਨੈਣੇਵਾਲ ਸਾਹਿਬ ਜਿਹੜੇ ਕਿਸਾਨ ਮੋਰਚੇ ਦੇ ਪ੍ਰਧਾਨ ਹੈ, ਉਹਨਾਂ ਨਾਲ ਵੀ ਗੱਲ ਹੋਈ ਹੈ। ਉਹ ਕੋਈ ਐਵੇਂ ਗੁੰਮਰਾਹ ਕਰਕੇ ਕੋਈ ਸ਼ਰਾਰਤ ਵਾਲੀ ਗੱਲ ਕੀਤੀ ਗਈ। ਸਾਡੀ ਪਾਰਟੀ ਇੱਕ ਮਜ਼ਬੂਤ ਪਾਰਟੀ ਹੈ, ਸਾਰੇ ਇੱਕ ਦੂਸਰੇ ਨਾਲ ਖੜੇ ਹੈ, ਸਾਰੇ ਭੈਣ ਭਰਾ ਇੱਕ ਦੂਸਰੇ ਨਾਲ ਜੁੜੇ ਹੋਏ ਆ ਔਰ ਸਾਰਿਆਂ ਨੂੰ ਨਾਲ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਸਾਰਿਆਂ ਦਾ ਸਤਿਕਾਰ ਹੈ। ਉਹ ਜਿਹੜੇ ਵੀਰ ਹੈ ਸਾਡੇ ਜਿਨ੍ਹਾਂ ਨੂੰ ਚਿੱਠੀ ਮਿਲੀ ਹੈ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਪਾਰਟੀ ਬੁੱਕਲ 'ਚ ਲੈ ਕੇ ਵੱਡੇ ਵੱਡੇ ਅਹੁਦੇ ਦਊਗੀ। ਪਰ ਫਿਲਹਾਲ ਜਿਹੜੀ ਗੱਲ ਕਹਿਣ ਵਾਲੀ ਉਹ ਬਣਦੀ ਹੈ ਵੀ ਹਾਲੇ ਕੋਈ ਨਿਯੁਕਤੀ ਨਵੀਂ ਨਹੀਂ ਹੋਈ ਤੇ ਨਾ ਹਾਲੇ ਪ੍ਰੋਟੋਕੋਲ ਹੈ। ਹਾਲੇ ਮਹੀਨਾ 2 ਮਹੀਨੇ ਉੱਪਰਲਾ ਢਾਂਚਾ ਬਣੇਗਾ ਪਹਿਲਾਂ ਸਟੇਟ ਦਾ, ਫਿਰ ਜ਼ਿਲ੍ਹੇ ਦਾ ਢਾਂਚਾ ਬਣ ਕੇ ਸੰਗਠਨ ਮਹਾਮੰਤਰੀ ਸਾਡੇ ਸ੍ਰੀ ਨਿਵਾਸਲੂ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਉਹ ਅਨਾਉਂਸਮੈਂਟ ਕਰਨਗੇ, ਪਹਿਲਾਂ ਉਹ ਕਨਫਰਮ ਕਰਨਗੇ, ਫਿਰ ਦਿੱਲੀ ਸਾਡੇ ਅਹੁਦੇਦਾਰਾਂ ਦੀ ਲਿਸਟ ਜਾਊਗੀ, ਦਿੱਲੀ ਤੋਂ ਕਨਫਰਮ ਹੋ ਕੇ ਫਿਰ ਪੰਜਾਬ ਆਊਗੀ ਤੇ ਫਿਰ ਬਣੂਗੀ। ਤੇ ਜਿਹੜੇ ਅਹੁਦੇਦਾਰ ਚੁਣੇ ਜਾਣੇ ਆ, ਉਹ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਾਸ ਭੁਪਿੰਦਰ ਸਿੰਘ ਚੀਮਾ ਵੱਲੋਂ ਚੁਣ ਕੇ ਲਿਸਟ ਬਣਾ ਕੇ ਉੱਪਰ ਭੇਜੀ ਜਾਊਗੀ ਤੇ ਉੱਥੋਂ ਪਾਸ ਹੋ ਕੇ ਆਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।